ਅਕਾਲ ਤਖਤ ਮਹਾਨ ਹੈ। ਜੋ ਅਕਾਲ ਤਖਤ ਨਾਲ ਟਕਰਾਏਗਾ, ਜੋ ਅਕਾਲ ਤਖਤ ਨਾਲ ਟਕਰਾਏਗਾ। ਬੋਲੇ ਸੋ ਨਿਹਾਲ।
ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਹੁਕਮਾਂ ਅਨੁਸਾਰ ਪੰਜ ਸਿੰਘ ਸਾਹਿਬਾਨਾਂ ਦੁਆਰਾ ਬਣਾਈ ਗਈ ਭਰਤੀ ਕਮੇਟੀ ਰਾਹੀਂ ਸ਼੍ਰੋਮਣੀ ਅਕਾਲੀ ਦਲ ਲਈ ਮੈਂਬਰਸ਼ਿਪ ਸੰਬੰਧੀ ਇੱਕ ਵਿਸ਼ਾਲ ਮੀਟਿੰਗ ਦਾ ਆਯੋਜਨ ਟਾਂਡਾ ਰਾਮ ਸਹਾਇ ਵਿਖੇ ਚੀਫ ਨਿਰਮਲ ਸਿੰਘ ਹੋਰਾਂ ਦੀ ਅਗਵਾਈ ਵਿੱਚ ਉਹਨਾਂ ਦੇ ਗ੍ਰਹਿ ਵਿਖੇ ਕੀਤਾ ਗਿਆ, ਜਿਸ ਵਿੱਚ ਸਾਬਕਾ ਐਸਜੀਪੀਸੀ ਮੈਂਬਰ ਹਰਬੰਸ ਸਿੰਘ ਮੰਝਪੁਰ, ਜਥੇਦਾਰ ਬਲਦੇਵ ਸਿੰਘ ਕੌਲਪੁਰ, ਲਖਵਿੰਦਰ ਸਿੰਘ ਲੱਖੀ, ਇੰਦਰਜੀਤ ਸਿੰਘ ਚੱਕ, ਸਰਪੰਚ ਮਲਕੀਤ ਸਿੰਘ, ਭਾਨ ਸਿੰਘ ਕੌਲਪੁਰ, ਰਘੁਵੀਰ ਸਿੰਘ ਕੋਲੀਆਂ, ਸਾਬਕਾ ਸਰਪੰਚ ਅਮਨਦੀਪ ਕੌਰ ਹੋਰਾਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ, ਜਿਨ੍ਹਾਂ ਦਾ ਸਵਾਗਤ ਚੀਫ ਨਿਰਮਲ ਸਿੰਘ ਅਤੇ ਭਾਈ ਮੋਹਨ ਸਿੰਘ ਹੋਰਾਂ ਵੱਲੋਂ ਕੀਤਾ ਗਿਆ। ਆਪਣੇ ਸੰਬੋਧਨ ਰਾਹੀਂ ਬੁਲਾਰਿਆਂ ਨੇ ਪੰਥਕ ਇਕਜੁੱਟਤਾ ਅਤੇ ਚੜ੍ਹਦੀ ਕਲਾ ਲਈ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਹੁਕਮਾਂ ਅਨੁਸਾਰ ਨਿਯੁਕਤ ਪੰਜ ਸਿੰਘ ਸਾਹਿਬਾਨਾਂ ਵੱਲੋਂ ਬਣਾਈ ਗਈ ਭਰਤੀ ਕਮੇਟੀ ਰਾਹੀਂ ਸ਼ੁਰੂ ਕੀਤੇ ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਦੀ ਅਪੀਲ ਕੀਤੀ। ਇਸ ਮੌਕੇ ਆਗੂਆਂ ਅਤੇ ਇਲਾਕਾ ਵਾਸੀਆਂ ਵੱਲੋਂ ਚੀਫ ਨਿਰਮਲ ਸਿੰਘ ਨੂੰ ਐਸਜੀਪੀਸੀ ਦੀਆਂ ਚੋਣਾਂ ਵਿੱਚ ਸੇਵਾ ਸੌਂਪਣ ਦਾ ਸਮਰਥਨ ਕੀਤਾ, ਜਿਸ ਤੇ ਚੀਫ ਨਿਰਮਲ ਸਿੰਘ ਹੋਰਾਂ ਵੱਲੋਂ ਕਿਹਾ ਕਿ ਅਗਰ ਸ਼੍ਰੀ ਅਕਾਲ ਪੁਰਖ ਸਾਹਿਬ ਜੀਆਂ ਦੇ ਹੁਕਮ ਅਨੁਸਾਰ ਉਹਨਾਂ ਨੂੰ ਸੇਵਾ ਦਾ ਮੌਕਾ ਮਿਲਦਾ ਹੈ ਤਾਂ ਉਹ ਨਿਮਰਤਾ ਸਹਿਤ ਸੇਵਾ ਨਿਭਾਉਣਗੇ। News Charda Punjab ਲਈ ਧਰਮਚੰਦ ਮੁਕੇਰੀਆਂ।
ਪਹਿਲਾਂ ਸਭ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਬੰਸ ਸਿੰਘ ਮੰਝਪੁਰ, ਸਾਬਕਾ ਮੈਂਬਰ ਸ਼੍ਰੋਮਣੀ ਕਮੇਟੀ ਮੁਕੇਰੀਆਂ। ਅੱਜ ਦੀ ਮੀਟਿੰਗ ਦਾ ਆਯੋਜਨ ਦੋ ਦਸੰਬਰ ਵੀਹ ਸੌ ਚੌਵੀ ਨੂੰ ਜੋ ਸ੍ਰੀ ਅਕਾਲ ਤਖਤ ਸਾਹਿਬ ਤੋਂ ਪੰਥ ਪ੍ਰਮਾਣਿਤ ਹੁਕਮ ਹੋਇਆ ਕਿ ਅਸੀਂ ਭਰਤੀ ਕਰਨੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਉਹਦੀ ਮੀਟਿੰਗ ਮੁਕੇਰੀਆਂ ਵਿਖੇ ਅੱਜ ਦੂਸਰੀ ਮੀਟਿੰਗ ਰੱਖੀ ਗਈ। ਇਸ ਤਰ੍ਹਾਂ ਮੀਟਿੰਗਾਂ ਸਾਰੇ ਬਾਰਾਂ ਚੌਦਾਂ ਜ਼ੋਨ ਬਣਾ ਕੇ ਸਾਰਿਆਂ ਵਿੱਚ ਮੀਟਿੰਗ ਜਿਹੜੀ ਹੈ ਉਹ ਮੀਟਿੰਗਾਂ ਕਰਕੇ ਭਰਤੀ ਕਰਕੇ ਸਮੇਂ ਸਿਰ ਪੰਜ ਮੈਂਬਰੀ ਜੋ ਪੰਥਕ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਵਰਸਾਈ ਹੈ ਉਹਨਾਂ ਨੂੰ ਅਸੀਂ ਪਹੁੰਚਾਵਾਂਗੇ, ਤਾਂ ਕਿ ਸ਼੍ਰੋਮਣੀ ਅਕਾਲੀ ਦਲ ਦੀ ਜੋ ਮੈਂਬਰਸ਼ਿਪ ਤੋਂ ਬਾਅਦ ਅਸਲ ਜੋ ਜਥੇਬੰਦਕ ਢਾਂਚਾ ਹੈ ਸ਼੍ਰੋਮਣੀ ਅਕਾਲੀ ਦਲ ਦਾ, ਉਹ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਉੱਤੇ ਬਣਾਇਆ ਜਾ ਸਕੇ। ਉਸ ਦੀ ਮੀਟਿੰਗ ਅੱਜ ਟਾਂਡਾ ਰਾਮ ਸਾਹਿਬ ਵਿਖੇ ਚੀਫ ਨਿਰਮਲ ਸਿੰਘ ਜੀ ਹੁਣਾਂ ਦੇ ਉੱਦਮ ਨਾਲ ਹੋਈ ਹੈ। ਇਹਨਾਂ ਦਾ ਮੈਂ ਆਪਣੇ ਵੱਲੋਂ ਤੇ ਇਲਾਕੇ ਦੀਆਂ ਸੰਗਤਾਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਮੈਂ ਸਾਹਿਬੇ ਕਮਾਲ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੀ ਬਖਸ਼ੀ ਹੋਈ ਫਤਿਹ ਬੁਲੰਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਹ ਸ਼ਿਵਾ ਵਰ ਮੋਹਿ ਹੈ, ਸ਼ੁਭ ਕਰਮਨ ਤੇ ਕਬਹੂੰ ਨ ਟਰੋਂ, ਨਾ ਟਰੋਂ ਅਰਸੋਂ ਜਬ ਜਾਏ ਲਰੋਂ, ਨਿਸ਼ਚੈ ਕਰੇ ਆਪਣੀ ਜੀਤ ਕਰੋ। ਜਬ ਆਬ ਕੀ ਔਧ ਨਿਧਾਨ ਬਣੈ, ਅਤ ਹੀ ਰਣ ਮੈਂ ਤਬ ਜੂਝ ਮਰੋਂ। ਮੈਂ ਸਰਦਾਰ ਬਲਦੇਵ ਸਿੰਘ ਜੀ ਕੌਲਪੁਰ। ਅੱਜ ਅਸੀਂ ਸਾਰੇ ਜੋ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਕਰਕੇ ਸੱਤ ਮੈਂਬਰੀ ਕਮੇਟੀ ਦੇ ਵਿੱਚੋਂ ਦੋ ਜਣੇ ਨਿਕਲਣ ਤੋਂ ਬਾਅਦ ਪੰਜ ਮੈਂਬਰੀ ਜਿਹੜੀ ਕਮੇਟੀ ਹੈ, ਉਹ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਜਿਹੜੀ ਇਹ ਮੈਂਬਰਸ਼ਿਪ ਭਰਤੀ ਜਿਹੜੀ ਕਰ ਰਹੀ ਹੈ, ਉਹਦੇ ਸਬੰਧ ਦੇ ਵਿੱਚ ਅੱਜ ਰਾਮ ਟਾਂਡਾ ਰਾਮ ਸਹਾਇ ਦੇ ਵਿੱਚ ਸਰਦਾਰ ਨਿਰਮਲ ਸਿੰਘ ਜੀ ਚੀਫ ਹੁਣਾਂ ਦੇ ਗ੍ਰਹਿ ਵਿਖੇ ਸਾਰੇ ਇਕੱਤਰ ਹੋਏ ਆ। ਸੋ ਸਾਡਾ ਅਕੀਦਾ ਇਹੋ ਹੀ ਹੈ ਕਿ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਔਰ ਉਸ ਗੁਰੂ ਦੇ ਤਖਤ ਤੋਂ ਅਸੀਂ ਪੂਰੇ ਸ- ਜਿੰਨੀ ਵੀ ਸੰਗਤ ਹੈ ਸਾਰੀ ਪ੍ਰਭਾਵਿਤ ਹੈ। ਸਿੱਖ ਸੰਗਤ ਜਿਹੜੀ ਆ, ਉਹਦੇ ਵਾਸਤੇ ਅਕਾਲ ਤਖਤ ਮਹਾਨ ਹੈ। ਉਹਦੇ ਸੰਬੰਧ ਵਿੱਚ ਭਰਤੀ ਦੀ ਜੋ ਯੋਜਨਾਬੱਧ ਤਰੀਕੇ ਨਾਲ ਇਹ ਭਰਤੀ ਕੀਤੀ ਜਾ ਰਹੀ ਹੈ, ਹਰ ਨਗਰ ਜਿਹੜਾ ਹੈ, ਇਸ ਦੇ ਵਿੱਚ ਬੜਾ ਉਤਸ਼ਾਹਤ ਹੈ, ਹਰ ਬੱਚਾ ਬੱਚਾ ਉਤਸ਼ਾਹਤ ਹੈ। ਸੋ ਅਸੀਂ ਸਾਰੇ ਹੀ ਰਲ ਮਿਲ ਕੇ ਇਸ ਭਰਤੀ ਮੁਹਿੰਮ ਨੂੰ ਹੋਰ ਵੱਧ ਚੜ੍ਹ ਕੇ ਹੁਲਾਰਾ ਦੇਵਾਂਗੇ। ਸੋ ਇਹਨਾਂ ਸ਼ਬਦਾਂ ਦੇ ਨਾਲ ਦਾਸ ਫਤਿਹ ਬੁਲਾਉਂਦਾ ਜੀ।
ਐਸਜੀਪੀਸੀ ਆਉਣ ਵਾਲੀਆਂ ਚੋਣਾਂ ਵਿੱਚ ਸੰਗਤਾਂ ਵੱਲੋਂ ਤੇ ਆਗੂਆਂ ਵੱਲੋਂ ਨਿਰਮਲ ਸਿੰਘ ਚੀਫ ਹੋਣਾਂ ਦੇ ਨਾਂ ਦਾ ਹੁੰਗਾਰਾ ਭਰਿਆ ਗਿਆ।
ਦੇਖੋ ਜੀ, ਅਜੇ ਤੱਕ ਅਲਾਉਂਸ ਨਹੀਂ ਹੈ ਕੋਈ ਵੀ ਇਦਾਂ ਦਾ, ਕੋਈ ਇਦਾਂ ਦਾ ਕੋਈ ਅਲਾਉਂਸ ਵਾਲੀ ਗੱਲ ਨਹੀਂ ਹੈ।
ਕੀ ਤੁਸੀਂ ਇਸ ਇਸ ਨਾਂ ਦਾ ਸਮਰਥਨ ਕੀਤਾ ਜਾਏਗਾ ਜੀ?
ਹਾਂਜੀ।
ਤੁਹਾਡੇ ਵੱਲੋਂ ਇਸ ਨਾਂ ਦਾ ਸਮਰਥਨ ਕੀਤਾ ਜਾਏਗਾ?
ਬਿਲਕੁਲ ਜੀ, ਬਿਲਕੁਲ, ਅਸੀਂ ਸੌ ਪਰਸੈਂਟ ਇਹਨਾਂ ਦੇ ਨਾਲ ਆ, ਕਿਉਂਕਿ ਇਹ ਇੱਕ ਬੜੀ ਇਮਾਨਦਾਰ, ਸ਼ਰਾਫਤ, ਭਲੇ ਮਾਨਸ ਆਦਮੀ ਹੈ ਔਰ ਇਹਨਾਂ ਦੀ ਬੜੀ ਵੱਡੀ ਦੇਣ ਵੀ ਹੈ ਸਮਾਜ ਨੂੰ, ਕਿਉਂਕਿ ਗਾਹੇ ਬਗਾਹੇ ਮੇਰੇ ਇਹਨਾਂ ਦੇ ਭਰਾਤਾ ਸਰਦਾਰ ਮੋਹਨ ਸਿੰਘ ਜੀ, ਜਿਹੜੇ ਕਿ ਧਾਰਮਿਕ ਆਗੂ ਹੈ ਇਲਾਕੇ ਦੇ ਔਰ ਬੜਾ ਗਿਆਨਵਾਨ ਇਹ ਰੱਖਦੇ ਹੈ।
ਧਾਰਮਿਕ
ਪਿੱਛੇ ਜਿਹੜਾ ਸਾਡਾ ਕਿਸਾਨੀ ਮੋਰਚਾ ਵੀ ਲੱਗਾ ਸੀ, ਉਹਦੇ ਵਿੱਚ ਵੀ ਇਹਨਾਂ ਨੇ ਬੜਾ ਵੱਡਾ ਯੋਗਦਾਨ ਪਾਇਆ। ਸੋ ਜਿੱਥੇ ਵੀ ਕਿਤੇ ਇਦਾਂ ਦਾ ਕੋਈ ਵੀ ਧਾਰਮਿਕ ਮੁੱਦਾ ਹੋਵੇ, ਕੋਈ ਸਮਾਜਿਕ ਮੁੱਦਾ ਹੋਵੇ, ਉਹਦੇ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਉਂਦੇ ਆ। ਇਹ ਨਹੀਂ ਦੇਖਦੇ ਕਿ ਸਾਡਾ ਪੱਲਾ ਲੱਗਦਾ। ਇਸ ਗੱਲ ਤੋਂ ਬਿਲਕੁਲ ਲਾਂਭੇ ਹੋ ਕੇ ਇਹ ਇਸ ਚੀਜ਼ ਨੂੰ ਜਿਹੜਾ ਉਹ ਪ੍ਰਮੋਟ ਕਰਦੇ ਆ।
ਥੋੜੀ ਗੱਲ ਕੱਟਿਆ ਜਾਂਦਾ।
ਸੋ ਇਹਨਾਂ ਦਾ ਅਸੀਂ ਸਾਰੇ ਸਮਰਥਨ ਕਰਾਂਗੇ ਬਿਲਕੁਲ ਸੌ ਪਰਸੈਂਟ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਸਾਰੇ ਸਾਡੇ ਬਹੁਤ ਹੀ ਸਤਿਕਾਰਯੋਗ ਚੀਫ ਨਿਰਮਲ ਸਿੰਘ ਜੀ ਦੇ ਗ੍ਰਹਿ ਵਿਖੇ ਇਕੱਤਰ ਹੋਏ ਹਾਂ, ਜਿਹਦੇ ਵਿੱਚ ਅਲੱਗ-ਅਲੱਗ ਬੁਲਾਰਿਆਂ ਨੇ ਜੋ ਸ਼੍ਰੀ ਅਕਾਲ ਤਖਤ ਵੱਲੋਂ ਸਾਨੂੰ ਸਾਰਿਆਂ ਨੂੰ ਹੁਕਮ ਹੋਇਆ ਏ ਭਰਤੀ ਪ੍ਰਕਿਰਿਆ ਦਾ, ਉਹਦੇ ਸਬੰਧ ਵਿੱਚ ਅਸੀਂ ਸਾਰੇ ਇਕੱਤਰ ਹੋਏ ਹਾਂ। ਸੋ ਮੇਰੇ ਸਾਰੇ ਵੀਰਾਂ ਨੂੰ, ਇਲਾਕੇ ਦਿਆਂ ਨੂੰ ਪੁਰਜ਼ੋਰ ਅਪੀਲ ਹੈ ਕਿ ਅਸੀਂ ਵੱਧ ਚੜ੍ਹ ਕੇ ਜਿਹੜੀ ਇਹ ਭਰਤੀ ਪ੍ਰਕਿਰਿਆ ਜੋ ਸਾਨੂੰ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਹੈ, ਉਹਨੂੰ ਨੇਪਰੇ ਚਾੜੀਏ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਸਾਫ਼ ਸੁਥਰੇ, ਸੂਝਵਾਨ, ਪੜ੍ਹੇ ਲਿਖੇ ਐਸਜੀਪੀਸੀ ਮੈਂਬਰਾਂ ਦੀ ਲੋੜ ਹੈ। ਸੋ ਇਹ ਇੱਕ ਨੀਂਹ ਪੱਥਰ ਹੁੰਦਾ ਹੈ ਜਿਹੜਾ ਸਬੰਧ ਆਉਣ ਵਾਲੀਆਂ ਪੀੜ੍ਹੀਆਂ ਤੱਕ ਇਹ ਦਿਖਾਈ ਦੇਵੇਗਾ। ਸੋ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਾਂਗਾ ਕਿ ਆਪਾਂ ਜਿਹੜੀ ਆਉਣ ਵਾਲੀ ਸਮੇਂ ਦੇ ਵਿੱਚ ਭਰਤੀ ਪ੍ਰਕਿਰਿਆ ਹੈ, ਉਹਨੂੰ ਅਸੀਂ ਸੁਚੱਜੇ ਢੰਗ ਨਾਲ ਨੇਪਰੇ ਚਾੜ੍ਹ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਜੋ ਇਸ ਛੋਟੇ ਜਿਹੇ ਸੱਦੇ ਤੇ ਨਗਰ ਦੀਆਂ, ਮੇਰੇ ਨਗਰ ਟਾਂਡਾ ਰਾਮ ਸਹਾਇ ਦੀਆਂ ਅਤੇ ਇਲਾਕੇ ਦੀਆਂ ਸ਼ਖਸੀਅਤਾਂ ਅਤੇ ਪਤਵੰਤੇ ਸੱਜਣ ਜੋ ਇੰਨੀ ਗਰਮੀ ਵਿੱਚ, ਅੱਤ ਦੀ ਗਰਮੀ ਵਿੱਚ ਸਾਡੇ ਗ੍ਰਹਿ ਵਿਖੇ ਪਹੁੰਚੇ ਹਨ, ਜਿਨ੍ਹਾਂ ਨੇ ਪੰਥ ਨੂੰ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਹੋ ਕੇ ਇਹ ਆਪਣੇ ਆਪ ਨੂੰ ਦਰਸਾਇਆ ਹੈ ਕਿ ਅਸੀਂ ਇਹ ਜੋ ਪੰਜ ਮੈਂਬਰੀ ਕਮੇਟੀ ਹੈ ਜੋ ਅਕਾਲ ਤਖਤ ਤੋਂ ਨੋਮੀਨੇਟ ਹੋਈ ਹੈ, ਉਹਦੇ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ ਤੇ ਆਉਣ ਵਾਲੇ ਸਮੇਂ ਵਿੱਚ ਜੋ ਉਹਨਾਂ ਦੇ ਦਿਸ਼ਾ ਨਿਰਦੇਸ਼ ਹੋਣਗੇ, ਉਹਨਾਂ ਨਾਲ ਚੱਲਣ ਦਾ ਇਹਨਾਂ ਨੇ ਸਾਰਿਆਂ ਨੇ ਵਾਅਦਾ ਕੀਤਾ ਹੈ। ਮੈਂ ਵੀ ਇਹਨਾਂ ਦੇ ਨਾਲ ਰਲ ਕੇ ਆਪ ਸਮੂਹ ਸੰਗਤ ਨੂੰ ਯਕੀਨ ਦਿਵਾਉਂਦਾ ਹਾਂ ਕਿ ਜੇ ਅਜੇ ਤੱਕ ਕੋਈ ਇਹ ਮੁੱਦਾ ਨਹੀਂ, ਜੇ ਦਾਸ ਨੂੰ ਸ਼੍ਰੋਮਣੀ ਕਮੇਟੀ ਵਿੱਚ ਮੌਕਾ ਮਿਲਦਾ ਹੈ ਤਾਂ ਦਾਸ, ਜਿਵੇਂ ਪਹਿਲਾਂ ਵੀ ਮੈਂ ਇਹ ਵਾਅਦਾ ਕੀਤਾ ਹੈ ਕਿ ਜੋ ਵੀ ਮੇਰੀ ਡਿਊਟੀਆਂ ਹੋਣਗੀਆਂ, ਮੈਂ ਉਹਨਾਂ ਨੂੰ ਬਾਖੂਬੀ ਨਿਭਾਉਂਦਾ ਹੋਇਆ ਹਰ ਇੱਕ ਦੇ ਜੋ ਇਰਾਦੇ ਹਨ ਉਹਨਾਂ ਤੇ ਪੂਰਾ ਉਤਰਨ ਦੀ ਕੋਸ਼ਿਸ਼ ਕਰਾਂਗਾ।